ਤਾਂ ਅਸੀਂ ਕਰ ਰਹੇ ਹਾਂ ਪੰਜਾਬ ਜੀਕੇ। ਪੰਜਾਬ ਜੀਕੇ ਦੇ ਵਿੱਚ ਅਸੀਂ ਕਰ ਰਹੇ ਹਾਂ ਪੰਜਾਬ ਦੇ ਸ਼ਹੀਦਾਂ ਬਾਰੇ ਔਰ ਅੱਜ ਦਾ ਸਾਡਾ ਜਿਹੜੇ ਸ਼ਹੀਦ ਨੇ, ਉਹ ਨੇ ਸਰਦਾਰ ਊਧਮ ਸਿੰਘ। ਤਾਂ ਸਰਦਾਰ ਊਧਮ ਸਿੰਘ ਜੀ ਦੇ ਬਾਰੇ ਅਸੀਂ ਜਿਹੜਾ ਹੈ ਕਰ ਰਹੇ ਹਾਂ, ਠੀਕ ਹੈ। ਤਾਂ ਜਦੋਂ 1919 ਈਸਵੀ ਦੇ ਵਿੱਚ ਜਲਿਆਂ ਵਾਲੇ ਬਾਗ ਦਾ ਜਿਹੜਾ ਸੀ ਖੂਨੀ ਸਾਕਾ ਜੋ ਵਰਤਿਆ ਸੀ, ਉਸ ਸਮੇਂ ਸਰਦਾਰ ਊਧਮ ਸਿੰਘ ਸਕੂਲ ਵਿੱਚ ਪੜ੍ਹਦੇ ਸਨ, ਠੀਕ ਹੈ। ਔਰ ਉਸ ਸਮੇਂ ਖੂਨੀ ਸਾਕੇ ਦਾ ਸਾਰਾ ਦ੍ਰਿਸ਼ ਉਹਨਾਂ ਨੇ ਕੀ ਹੈ ਆਪਣੇ ਅੱਖੀ ਦੇਖਿਆ ਸੀਗਾ ਅਤੇ ਉਸ ਸਮੇਂ ਹੀ ਇਸ ਦਾ ਬਦਲਾ ਲੈਣ ਦੀ ਸਹੁੰ ਖਾਧੀ ਸੀ ਉਹਨਾਂ ਨੇ। ਕਹਿਣ ਦਾ ਕੀ ਭਾਵ ਹੈ ਕਿ 1919 ਈਸਵੀ ਦੇ ਵਿੱਚ 13 ਅਪ੍ਰੈਲ 1919 ਈਸਵੀ ਨੂੰ ਵਿਸਾਖੀ ਵਾਲੇ ਦਿਨ ਜਿਹੜਾ ਸੀਗਾ ਰੌਲਟ ਐਕਟ ਦੇ ਖਿਲਾਫ ਇੱਕ ਜਿਹੜਾ ਸੀ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਸੀਗਾ ਲੋਕ ਜਿਹੜਾ ਸੀ ਰੋਸ ਪ੍ਰਦਰਸ਼ਨ ਕਰਨ ਲਈ ਇਕੱਠੇ ਹੋਏ ਸਨ ਜਲਿਆਂ ਵਾਲੇ ਬਾਗ ਦੇ ਵਿੱਚ। ਲੇਕਿਨ ਕੀ ਹੁੰਦਾ ਹੈ ਕਿ ਰੌਲਟ ਐਕਟ ਦੇ ਅਨੁਸਾਰ ਜਿਹੜਾ ਸੀਗਾ ਅੰਗਰੇਜ਼ਾਂ ਨੇ ਇਹ ਕਾਲਾ, ਇਸ ਨੂੰ ਜਿਹੜਾ ਇਤਿਹਾਸ ਵਿੱਚ ਕਾਲਾ ਕਾਨੂੰਨ ਵੀ ਕਿਹਾ ਜਾਂਦਾ ਹੈ, ਔਰ ਇਸ ਵਿੱਚ ਕਿਹਾ ਗਿਆ ਕਿ ਜੇਕਰ ਦੋ ਜਾਂ ਦੋ ਤੋਂ ਵੱਧ ਜੇਕਰ ਕੋਈ ਇੱਕ ਜਗ੍ਹਾ ਖੜਾ ਮਿਲਦਾ ਹੈ, ਤਾਂ ਉਹ ਜਿਹੜਾ ਹੈ ਰੌਲਟ ਐਕਟ, ਨਾ ਤਾਂ ਉਸਦੀ ਜਿਹੜੀ ਆ ਅਪੀਲ ਹੋਏਗੀ, ਨਾ ਦਲੀਲ ਔਰ ਨਾ ਹੀ ਵਕੀਲ ਹੋਵੇਗਾ। ਔਰ ਜਿਹੜਾ ਸੀ ਇਸ ਦੇ ਤਹਿਤ ਜਿਹੜਾ ਸੀਗਾ ਜਦੋਂ ਜਲਿਆਂ ਵਾਲੇ ਬਾਗ ਦੇ ਵਿੱਚ ਇਸ ਦੇ ਸੰਬੰਧੀ ਜਿਹੜਾ ਸੀਗਾ ਇਕੱਠ ਇਕੱਠਾ ਹੋਇਆ, ਤਾਂ ਉਸ ਸਮੇਂ ਜਿਹੜੇ ਸੀਗੇ ਅੰਗਰੇਜ਼ ਅਫਸਰ ਕੌਣ ਸਨ? ਜਨਰਲ ਡਾਇਰ। ਉਹਨਾਂ ਦੇ ਕਹਿਣ ਦੇ ਉੱਪਰ ਜਿਹੜਾ ਸੀਗਾ ਜੋ ਜਲਿਆਂਵਾਲੇ ਬਾਗ ਦਾ ਇੱਕੋ ਇੱਕ ਦਰਵਾਜ਼ਾ ਖੁੱਲ੍ਹਾ ਸੀ, ਉੱਥੇ ਜਿਹੜਾ ਸੀਗਾ ਮਸ਼ੀਨ ਗਨ ਫਿੱਟ ਕਰਵਾ ਦਿੱਤੀ ਗਈ ਔਰ ਨਿਹੱਥੇ ਲੋਕਾਂ ਦੇ ਉੱਪਰ, ਔਰਤਾਂ, ਬੱਚਿਆਂ ਦੇ ਉੱਪਰ, ਬਜ਼ੁਰਗਾਂ ਦੇ ਉੱਪਰ ਜਿਹੜਾ ਸੀ ਅੰਨ੍ਹੇਵਾਹ ਗੋਲੀਆਂ ਚਲਾਉਣ ਦਾ ਆਦੇਸ਼ ਦਿੱਤਾ ਗਿਆ। ਔਰ ਜਿਹੜਾ ਸੀਗਾ ਇਸ ਵਿੱਚ ਜਿਹੜਾ ਸੀਗਾ ਬੱਚੇ, ਔਰਤਾਂ ਤੇ ਬਜ਼ੁਰਗ ਜਿਹੜੇ ਤੇ ਨੌਜਵਾਨ ਜਿਹੜੇ ਸੀਗੇ ਸ਼ਹੀਦ ਹੋ ਗਏ। ਯਾਨੀ ਕਿ ਡਾਕਟਰ ਕਿਚਲੂ ਤੇ ਡਾਕਟਰ ਸਤਪਾਲ ਨੂੰ ਜਿਹੜਾ ਸੀਗਾ ਛੁਡਾਉਣ ਵਾਸਤੇ ਜਿਹੜਾ ਸੀਗਾ ਇਹ ਰੋਸ ਜਿਹੜਾ ਸੀਗਾ, ਇਹ ਜਿਹੜਾ ਸੀਗਾ ਜਲਿਆਂ ਵਾਲੇ ਬਾਗ ਦੇ ਵਿੱਚ ਲੋਕ ਇਕੱਠੇ ਹੋਏ ਸਨ ਆਪਣੇ ਨੇਤਿਆਂ ਦੀ ਕਾਰਵਾਈ ਵਾਸਤੇ, ਠੀਕ ਹੈ। ਤਾਂ ਜਲਿਆਂਵਾਲਾ ਬਾਗ 21 ਸਾਲ ਉਹ ਬਦਲਾ ਲੈਣ ਦਾ ਜਿਹੜਾ ਸੀ ਮੁਨਾਸਿਬ ਮੌਕਾ ਭਾਲਦਾ ਰਿਹਾ ਔਰ ਇਸ ਅਰਸੇ ਦੌਰਾਨ ਹੀ ਜਨਰਲ ਡਾਇਰ ਜਿਹੜਾ ਸੀਗਾ 1927 ਈਸਵੀ ਦੇ ਵਿੱਚ ਮੌਤ ਦੇ ਮੂੰਹ ਵਿੱਚ ਜਿਹੜਾ ਸੀਗਾ ਜਾ ਚੁੱਕਾ ਸੀ। ਪਰ ਇਸ ਘਟਨਾ ਦਾ ਜਿਹੜਾ ਸੀ ਖਲਨਾਇਕ ਸਰ ਮਾਈਕਲ ਅਡਵਾਇਰ, ਠੀਕ ਹੈ, ਕੌਣ ਸੀਗਾ? ਮਾਈਕਲ ਅਡਵਾਇਰ, ਜਿਹੜਾ ਅਜੇ ਕੀ ਸੀਗਾ? ਜਿਉਂਦਾ ਸੀ। ਸਰਦਾਰ ਊਧਮ ਸਿੰਘ, ਯਾਨੀ ਕਿ ਜਨਰਲ ਡਾਇਰ ਦੀ ਜਿਹੜੀ ਸੀ ਮੌਤ ਹੋ ਚੁੱਕੀ ਸੀ, ਠੀਕ ਹੈ, ਔਰ ਪਰ ਜਿਹੜੇ ਸੀਗੇ ਖਲਨਾਇਕ ਯਾਨੀ ਕਿ ਸਰ ਮਾਈਕਲ ਅਡਵਾਇਰ ਜਿਹੜੇ ਸੀਗੇ ਉਹ ਹਲੇ ਜਿਉਂਦੇ ਸਨ ਔਰ ਸਰਦਾਰ ਊਧਮ ਸਿੰਘ ਉਸ ਤੋਂ ਬਦਲਾ ਲੈਣ ਦੇ ਮਕਸਦ ਦੇ ਜਿਹੜੇ ਸੀਗੇ ਮਕਸਦ ਨਾਲ ਜਿਹੜਾ ਸੀ ਸਨ 1900 ਜਿਹੜਾ ਸੀਗਾ 1900 ਜਿਹੜਾ ਸੀਗਾ 44 ਵਿੱਚ ਜਿਹੜਾ ਸੀਗਾ ਕੀ ਹੈ, ਲੰਡਨ ਪਹੁੰਚ ਗਏ, ਠੀਕ ਹੈ, ਲੰਡਨ ਪਹੁੰਚ ਗਏ। ਔਰ ਜਿਹੜਾ ਸੀਗਾ ਭਾਰਤ ਦੇ 600 ਮੀਲ, ਠੀਕ ਹੈ, ਭਾਰਤ ਤੋਂ 600 ਮੀਲ ਦੂਰ ਥੈਮਸ ਦਰਿਆ ਦੇ ਕੰਢੇ ਦੇ ਦੋਹੀਂ ਪਾਸੇ ਜਿਹੜਾ ਸੀਗਾ ਪਾਸੇ ਸੰਸਾਰ ਦੇ ਸਭ ਤੋਂ ਵੱਡੇ ਸ਼ਹਿਰ ਲੰਡਨ ਵਿੱਚ ਸਨ, ਠੀਕ ਹੈ। ਤਾਂ ਇਹ ਜਿਹੜਾ ਹੈ ਲੰਡਨ ਪਹੁੰਚ ਗਿਆ, ਠੀਕ ਹੈ। ਉਸ ਤੋਂ ਬਾਅਦ 600 ਮੀਲ ਜਿਹੜਾ ਸੀ ਥੈਮਸ ਦਰਿਆ ਦੇ ਜਿਹੜੇ ਸੀ ਕੰਢਿਆਂ ਤੋਂ ਦੋਹੀਂ ਪਾਸੇ ਜਿਹੜੇ ਸੀ ਸੰਸਾਰ ਦੇ ਸਭ ਤੋਂ ਵੱਡੇ ਸ਼ਹਿਰ ਲੰਡਨ ਦੇ ਵਿੱਚ ਜਿਹੜੇ ਸੀ 16 ਮਾਰਚ 1940 ਨੂੰ ਜਿਹੜਾ ਸੀ ਇੰਡੀਅਨ ਹਾਊਸ ਵਿੱਚ ਜਿਹੜਾ ਸੀ ਜਲਸਾ ਹੋ ਰਿਹਾ ਸੀ। ਕਿੱਥੇ ਹੋ ਰਿਹਾ ਸੀ? 16 ਮਾਰਚ 1940 ਈਸਵੀ ਨੂੰ ਇੰਡੀਆ ਹਾਊਸ ਵਿੱਚ ਜਲਸਾ ਹੋ ਰਿਹਾ ਸੀਗਾ ਔਰ ਜਰਮਨੀ ਦੇ ਵਿਰੁੱਧ ਜਿਹੜਾ ਸੀ ਤਕਰੀਰਾਂ ਹੋ ਰਹੀਆਂ ਸਨ। ਕਿਸ ਦੇ ਵਿਰੁੱਧ ਤਕਰੀਰਾਂ ਹੋ ਰਹੀਆਂ ਸਨ? ਜਰਮਨੀ ਦੇ ਵਿਰੋਧ ਦੇ ਵਿੱਚ, ਓਕੇ। ਤਾਂ ਉਸ ਤੋਂ ਬਾਅਦ ਜਿਹੜਾ ਹੈ ਤਕਰੀਰਾਂ ਹੋ ਰਹੀਆਂ ਸਨ, ਕਿਉਂਕਿ ਹਿਟਲਰ ਨੇ ਲੰਡਨ ਤੇ ਹਮਲਾ ਕਰਕੇ ਬੰਬਬਾਰੀ ਕੀਤੀ ਹੋਈ ਸੀ, ਠੀਕ ਹੈ। ਔਰ ਇਸ ਵਿੱਚ ਸਰ ਮਾਈਕਲ ਅਡਵਾਇਰ ਵੀ ਆਪਣੇ ਵਿਚਾਰ ਪੇਸ਼ ਕਰਨ ਆਇਆ ਸੀਗਾ। ਇਸ ਦੇ ਵਿੱਚ ਕੀ ਸੀਗਾ? ਜਿਹੜੇ ਮਾਈਕਲ ਅਡਵਾਇਰ ਸੀਗੇ, ਉਹ ਵੀ ਜਿਹੜੇ ਸੀ ਆਪਣੇ ਵਿਚਾਰ ਪੇਸ਼ ਕਰਨ ਆਏ ਸਨ। ਜਦੋਂ ਉਹ ਸਟੇਜ ਤੇ ਆ ਕੇ ਬੋਲਣ ਲੱਗਾ ਤਾਂ ਪੰਜਾਬ ਦੀ ਧਰਤੀ ਦੇ ਵੀਰ ਸਪੂਤ ਸਰਦਾਰ ਊਧਮ ਸਿੰਘ ਨੇ ਜਿਹੜਾ ਸੀ ਠਾਹ ਠਾਹ ਕਰਦੀਆਂ ਤਿੰਨ ਗੋਲੀਆਂ ਜਿਹੜੇ ਸੀ ਉਸਦੀ ਛਾਤੀ ਵਿੱਚ ਦਾਗ ਦਿੱਤੀਆਂ ਅਤੇ ਉਸਨੇ ਜਿਹੜਾ ਸੀ 21 ਸਾਲ ਬਾਅਦ ਬੇਕਸੂਰ ਪੰਜਾਬੀਆਂ ਦੇ ਖੂਨ ਅਤੇ ਬੇਇੱਜ਼ਤੀ ਦਾ ਜਿਹੜਾ ਬਦਲਾ ਲੈ ਕੇ ਉਹਨਾਂ ਦੀ ਆਤਮਾ ਨੂੰ ਜਿਹੜੀ ਸੀ ਸ਼ਾਂਤੀ ਦਿੱਤੀ, ਠੀਕ ਹੈ। ਮਜ਼ਦੂਰਾਂ ਦੇ ਅਖਬਾਰਾਂ ਡੇਲੀ ਵਰਕਰਸ ਨੇ ਜਿਹੜਾ ਸੀ ਊਧਮ ਸਿੰਘ ਦੀ ਤਸਵੀਰ ਆਪਣੇ ਅਖਬਾਰ ਵਿੱਚ ਛਾਪੀ ਤੇ ਲਿਖਿਆ ਕਿ ਨਿਡਰ ਇਨਕਲਾਬੀ ਹਿੰਦੁਸਤਾਨੀ ਜਲਿਆਂਵਾਲੇ ਬਾਗ ਦੇ ਸ਼ਹੀਦਾਂ ਦੇ ਖੂਨ ਦਾ ਬਦਲਾ 21 ਸਾਲ ਪਿੱਛੋਂ ਲਿਆ ਗਿਆ ਹੈ। ਮੁਲਜ਼ਮ ਨੇ ਕਿਸੇ ਕਿਸਮ ਦਾ ਜਿਹੜਾ ਸੀ ਬਿਆਨ ਦੇਣੋਂ ਨਾਂਹ ਕਰ ਦਿੱਤੀ। ਉਹ ਅਦਾਲਤ ਵਿੱਚ ਪੂਰਾ ਬਿਆਨ ਦੇਵੇਗਾ। ਪੁਲਿਸ ਹੋਰ ਪੁੱਛ ਪੜਤਾਲ ਕਰ ਰਹੀ ਸੀ। ਸੰਨ 1940 ਦੇ ਵਿੱਚ ਜਿਹੜਾ ਸੀ ਸਰਦਾਰ ਊਧਮ ਸਿੰਘ ਉਰਫ ਰਾਮ ਰਹੀਮ ਸਿੰਘ ਨੂੰ ਜਿਹੜਾ ਸੀਗਾ, ਠੀਕ ਹੈ, ਨੂੰ ਸਰ ਮਾਈਕਲ ਅਡਵਾਇਰ ਦੇ ਕਤਲ ਦੇ ਦੋਸ਼ ਵਿੱਚ ਜਿਹੜਾ ਸੀਗਾ ਫਾਂਸੀ ਦੇ ਕੇ ਜਿਹੜਾ ਸੀ ਸ਼ਹੀਦ ਕਰ ਦਿੱਤਾ ਗਿਆ ਸੀ, ਠੀਕ ਹੈ। ਕਿੰਨਾਂ ਨੂੰ? ਯਾਨੀ ਕਿ ਸਰਦਾਰ ਊਧਮ ਸਿੰਘ ਨੂੰ, ਠੀਕ ਹੈ, ਤਾਂ ਸ਼ਹੀਦ।